ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੱਚੀ ਸਾਲਾਂ ਦੀ ਸੇਵਾ ਉਪਰੰਤ ਫੁੱਲ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਸਰਕਾਰ ਵੱਲੋਂ ਲਗਾਈ ਗਈ ਡਬਲ ਬੈਂਚ ਤੇ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ ਸੰਬੰਧੀ ਹੋਣ ਵਾਲੀ ਅਗਲੀ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਆਪਣੀਆਂ ਹੱਕੀ ਮੰਗਾਂ ਸੰਬੰਧੀ ਇਨਸਾਫ ਨਹੀਂ ਮਿਲਦਾ, ਤੇ ਫਿਰ ਉਹਨਾਂ ਨੂੰ ਆਖਰੀ ਸਹਾਰੇ ਦੇ ਤੌਰ ਤੇ ਇਨਸਾਫ ਲੈਣ ਲਈ ਅਦਾਲਤਾਂ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸਰਕਾਰਾਂ ਦਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪ੍ਰਤੀ ਰਵੱਈਆ ਆਮ ਤੌਰ ਤੇ ਨਾਂਹ ਪੱਖੀ ਹੀ ਰਹਿੰਦਾ ਦੇਖਣ ਨੂੰ ਮਿਲਦਾ ਹੈ। ਚਾਹੀਦਾ ਤਾਂ ਇਹ ਹੈ ਕਿ ਹੱਕੀ ਮੰਗਾਂ ਦਾ ਨਿਪਟਾਰਾ ਸਰਕਾਰ ਖੁਦ ਹੀ ਬਿਨਾਂ ਕਿਸੇ ਦੇਰੀ ਤੋਂ ਕਰ ਦੇਵੇ, ਪਰੰਤੂ ਅਜਿਹਾ ਰਵੱਈਆ ਘੱਟ ਵੱਧ ਹੀ ਸਰਕਾਰਾਂ ਵੱਲੋਂ ਦਿਖਾਇਆ ਜਾਂਦਾ ਹੈ। ਇਸੇ ਕੜੀ ਵਿੱਚ ਇੱਕ case Labh Singh Dhaliwal and others versus State of Punjab ਮਾਣਯੋਗ Punjab and Haryana High Court ਵਿੱਚ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਭਾਵੇਂ ਇਸ ਕੇਸ ਦਾ ਫੈਸਲਾ ਸਿੰਗਲ ਬੈਂਚ ਤੋਂ ਪਟੀਸ਼ਨ ਕਰਤਾ Labh Singh and Dhaliwal and others ਦੇ ਹੱਕ ਦੇ ਵਿੱਚ ਆਇਆ ਸੀ, ਪਰੰਤੂ ਸਰਕਾਰ ਨੇ ਇਸ ਫੈਸਲੇ ਨੂੰ ਖਿੜੇ ਮੱਥੇ ਪ੍ਰਵਾਨ ਕਰਨ ਦੀ ਬਜਾਏ ਇੱਕ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ State of Punjab versus Labh Singh Dhaliwal and others ਵਿਰੁੱਧ ਲਗਾ ਕੇ ਫੈਸਲਾ ਲਾਗੂ ਕਰਨ ਨੂੰ ਲੰਬੇ ਸਮੇਂ ਤੱਕ ਟਾਲ ਦਿੱਤਾ ਹੈ। ਦਰਅਸਲ ਸਰਕਾਰ ਵੱਲੋਂ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਲਈ ਪਹਿਲਾਂ ਤੇਤੀ ਸਾਲਾਂ ਦੀ ਯਾਨੀ ਛਿਆਹਠ ਛਮਾਹੀਆਂ ਦੀ ਸਰਵਿਸ ਮੈਂਡੇਟਰੀ ਕੀਤੀ ਹੋਈ ਸੀ, ਪਰੰਤੂ ਮਿਤੀ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਬਾਅਦ ਰਿਟਾਇਰ ਹੋਏ ਮੁਲਾਜ਼ਮਾਂ ਲਈ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਲਈ ਜ਼ਰੂਰੀ ਸਮਾਂ ਸੀਮਾ ਦੀ ਹੱਦ ਪੱਚੀ ਸਾਲ ਕਰ ਦਿੱਤੀ ਸੀ ਤੇ ਇਸ ਸੰਬੰਧੀ ਇੱਕ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਸੀ। ਪਰੰਤੂ ਇੱਕ ਇੱਕ ਛੇ ਤੋਂ ਬਾਅਦ ਤੇ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਪਹਿਲਾਂ ਯਾਨੀ ਕਿ ਇੱਕ ਇੱਕ ਛੇ ਤੋਂ ਤੀਹ ਗਿਆਰਾਂ ਵੀਹ ਸੌ ਗਿਆਰਾਂ ਤੱਕ ਰਿਟਾਇਰ ਹੋਏ ਪੈਨਸ਼ਨਰਾਂ ਤੇ ਇਹ ਫੈਸਲਾ ਲਾਗੂ ਨਹੀਂ ਕੀਤਾ ਗਿਆ, ਜਿਸ ਕਰਕੇ ਇਸ ਸਮੇਂ ਦੌਰਾਨ ਰਿਟਾਇਰ ਹੋਏ ਪੈਨਸ਼ਨਰਸ ਵੀ ਪੱਚੀ ਸਾਲ ਦੀ ਸੇਵਾ ਕਰਨ ਉਪਰੰਤ ਫੁੱਲ ਪੈਨਸ਼ਨਰੀ ਬੈਨੀਫਿਟ ਲੈਣ ਤੋਂ ਵਾਂਝੇ ਰਹਿ ਗਏ ਹਨ ਤੇ ਉਹ ਇਸ ਆਪਣੇ ਹੱਕੀ ਮੰਗ ਨੂੰ ਪੂਰਾ ਕਰਾਉਣ ਲਈ ਅਦਾਲਤੀ ਚਾਰਾਜੋਈ ਕਰ ਰਹੇ ਹਨ। ਤੁਹਾਨੂੰ ਯਾਦ ਹੋਵੇਗਾ ਕਿ ਸਰਕਾਰ ਵੱਲੋਂ ਦਾਇਰ ਕੀਤੀ ਗਈ ਇੱਕ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ ਦੀ ਪਿਛਲੀ ਸੁਣਵਾਈ ਮਾਣਯੋਗ Punjab and Haryana High Court ਵਿੱਚ ਮਿਤੀ ਪੱਚੀ ਦੋ ਵੀਹ ਸੌ ਪੱਚੀ ਨੂੰ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਕਾਰ ਸੂਰੀ ਦੇ ਡਬਲ ਬੈਂਚ ਤੇ ਹੋਈ ਸੀ।
ਉਸ ਸੁਣਵਾਈ ਦੌਰਾਨ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਨਹੀਂ ਸੀ ਆਇਆ, ਬਲਕਿ ਅਗਲੀ ਸੁਣਵਾਈ ਦੀ ਇੱਕ ਹੋਰ ਮਿਤੀ ਮਾਣਯੋਗ ਹਾਈ ਕੋਰਟ ਵੱਲੋਂ ਦਸ ਤਿੰਨ ਵੀਹ ਸੌ ਪੱਚੀ ਪਾ ਦਿੱਤੀ ਗਈ ਸੀ। ਤਾਂ ਹੁਣ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ ਦੀ ਅਗਲੀ ਸੁਣਵਾਈ ਦੀ ਮਿਤੀ ਦਸ ਮਾਰਚ ਨੂੰ ਉਸੇ ਡਬਲ ਬੈਂਚ ਤੇ ਹੀ ਹੋਵੇਗੀ, ਭਾਵ ਕਿ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਕੋਰਟ ਨੰਬਰ ਛੇ ਵਿੱਚ ਸੀਰੀਅਲ ਨੰਬਰ ਇੱਕ ਸੌ ਬਾਰਾਂ ਤੇ ਇਹ ਸੁਣਵਾਈ ਕੀਤੀ ਜਾਵੇਗੀ। ਇਹ ਵੀ ਗੌਰ ਮਤਲਬ ਹੈ ਕਿ ਇਸ ਸੁਣਵਾਈ ਦੀ ਲਿਸਟ ਟਾਈਪ ਅਰਜੈਂਟ ਮੋਡ ਵਿੱਚ ਕੀਤੀ ਜਾਵੇਗੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਦਸ ਤਿੰਨ ਵੀਹ ਸੌ ਪੱਚੀ ਦੀ ਸੁਣਵਾਈ ਦੌਰਾਨ ਲੰਬੇ ਸਮੇਂ ਤੋਂ ਚੱਲ ਰਹੇ ਇਸ ਕੇਸ ਸੰਬੰਧੀ ਕੋਈ ਫਾਈਨਲ ਫੈਸਲਾ ਮਾਣਯੋਗ Punjab and Haryana High Court ਵੱਲੋਂ ਦੇ ਦਿੱਤਾ ਜਾਂਦਾ ਹੈ ਜਾਂ ਫਿਰ ਇੱਕ ਹੋਰ ਹੀਅਰਿੰਗ ਦੀ ਅਗਲੀ ਤਾਰੀਖ ਹੀ ਦਿੱਤੀ ਜਾਂਦੀ ਹੈ। ਇਸ ਸੁਣਵਾਈ ਸੰਬੰਧੀ ਜੋ ਵੀ ਆਊਟਕਮ ਆਵੇਗੀ, ਉਸ ਦੀ ਜਾਣਕਾਰੀ ਆਪ ਜੀ ਨੂੰ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਸਾਂਝੀ ਕਰ ਦਿੱਤੀ ਜਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।